ਕਾਕੂ, ਚੱਲ ਬਾਹਰ ਆ ਕਾਕਾ। ਤੇਰਾ ਸੱਪ ਨਾਲ ਕੋਈ ਕੰਮ ਨਹੀਂ, ਮੈਚ ਮੇਰਾ ਤੇ ਸੱਪ ਦਾ ਵਾ। ਤੂੰ ਸਾਹਨਾਂ ਦੇ ਭੇੜ ਦੇ ਵਿੱਚ ਨਾ ਆ, ਠੀਕ ਆ? ਸੱਪ ਤਗੜਾ ਵਾ। ਤੇ ਹੁਣ ਦੇਖਦੇ ਆ ਵੀ ਸੱਪ ਕਿਹੜਾ ਵਾ ਤੇ ਕਿੱਧਰ ਵਾ। ਜਿੱਦਾਂ ਕਿ ਇੱਥੇ ਸੱਪ ਆ, ਟਾਰਚ ਦਿਓ ਕੈਮਰਾਮੈਨ ਸਾਹਿਬ। ਉਹ ਮੈਨੂੰ ਕਿਤੇ ਵੀ ਨਹੀਂ ਦਿਖਣਾ, ਤੂੰ ਉਹਨੇ ਇੱਥੇ ਹੀ ਆ। ਆ ਜਾਓ ਕੈਮਰਾਮੈਨ ਸਾਹਿਬ, ਇੱਕ ਵਾਰੀ ਇੱਧਰ ਮਾਰ ਕੇ ਵਿਖਾ ਦੇ ਸਾਰਿਆਂ ਨੂੰ ਲੋਕੇਸ਼ਨ ਜੀ। ਤੇ ਹੁਣ ਫਿਰ ਲੱਭਦੇ ਆ ਸੱਪ ਤੇ ਲੱਗ ਜੂਗਾ ਪਤਾ ਸੱਪ ਕਿਹੜਾ ਵਾ। ਤੇ ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਿਓ, ਫਿਰ ਸੱਪ ਦੇ ਜ਼ਹਿਰ ਬਾਰੇ ਦਿੰਨੇ ਆ ਤੁਹਾਨੂੰ ਜਾਣਕਾਰੀ। ਆ ਜਨਾਬ ਜੀ, ਫਨੀਅਰ। ਰੁਕ ਜਾ, ਰੁਕ ਜਾ, ਸ਼ੇਰ ਦਾ ਕੌਣ ਹੈ ਸ਼ੇਰ? ਮਰਦਾ ਜੇ। ਫਨੀਅਰ ਸੱਪ ਆ, ਇੱਕ ਮਿੰਟ ਦਸਤਾਨੇ ਬਾਹਰ ਕੱਢ ਲੈਣ ਦੇ। ਪਤਾ ਕਿੰਨਾ ਜ਼ਹਿਰੀਲਾ ਸੱਪ ਆ ਇਹ? ਆਓ, ਇਹ ਤੋਂ ਫੰਡ ਖਿਲਾਰਨ ਡਿਆ। ਉਹ ਦੰਦ ਨਾ ਕੱਢੋ। ਅੱਗੇ ਰੱਖ ਬਾਹਰ। ਦੋਸਤੋ, ਇਹ ਪੰਜਾਬ ਦਾ ਬਹੁਤ ਜ਼ਹਿਰੀਲਾ ਸੱਪ ਆ। 40 ਕੁ ਮਿੰਟ ਦਾ ਟਾਈਮ ਦਿੰਦਾ ਸਿਰਫ ਬੰਦੇ ਨੂੰ, ਬੰਦੇ ਦੀ ਜਾਨ ਲੈਣ ਲੱਗਿਆ। ਤੇ ਆਪਣੀ ਜਾਨ ਬਚਾਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਨਹੀਂ, ਫੁੱਲ ਸੇਫਟੀ, ਆਪਣੇ ਹੱਥ ਦੇ ਉੱਤੇ ਇੱਕ ਹੈਂਡ ਗਲਵਜ਼ ਪਾਉਣੇ ਪੈਣੇ ਆ। ਇੱਕ ਤਾਂ ਗਲਵਜ਼ ਵੀ ਗਿੱਲੇ ਹੋ ਹੋ ਕੇ ਪਤਲੇ ਹੋ ਗਏ ਆ ਕਿ ਪਤਾ ਨਹੀਂ ਮੈਂ ਮੋਟਾ ਹੋ ਗਿਆ। ਕੋਨਾ ਕੋਨਾ ਰੱਟਾ ਹੈਗਾ। ਕੋਈ ਗੱਲ ਨਹੀਂ ਹੈਪੀ, ਆਪਣੇ ਰੱਬ ਨੇ ਬੀਮਾ ਕੀਤਾ। ਦੋਸਤੋ, ਜਿੱਦਾਂ ਕਿ ਗਊਸ਼ਾਲਾ 'ਚ ਸੱਪ ਸੀ ਪੱਟੀ, ਤੇ ਕਾਫੀ ਸਮਾਨ ਇੱਧਰ ਉੱਧਰ ਕਰਨ ਦੇ ਬਾਵਜੂਦ ਸੱਪ ਜਿਹੜਾ ਉਹ ਲੱਭ ਗਿਆ। ਤੇ ਹੁਣ ਫਿਰ ਸੱਪ ਫੜਨ ਦੀ ਤਿਆਰੀ ਆ। ਤੇ ਸੱਪ ਵੜਿਆ ਵੀ ਬੜੇ ਕਸੂਤੇ ਜਿਹੇ ਥਾਂ ਤੇ ਆ, ਤੇ ਫੜਨਾ ਵੀ ਇਹਨੂੰ ਪੈਣਾ ਵਾ। ਤੇ ਆਪ ਸੱਪ ਫੜਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਜਿਹਦਾ ਕੰਮ ਹੈਗਾ ਨਾ, ਇਹ ਉਹੀ ਬੰਦਾ ਕਰ ਸਕਦਾ। ਤੇ ਦੋਸਤੋ, ਸੱਪ ਫਨੀਅਰ ਆ, ਸੱਪ ਵੀ ਮਾੜਾ ਮੋਟਾ ਨਹੀਂ ਆ ਵੀ ਜੇ ਆਪਾਂ ਕਹਿ ਦਈਏ ਸੱਪ ਮਾੜਾ ਮੋਟਾ ਵਾ। ਜਿੱਦਾਂ ਕਿ ਆਪਣੀ ਸੇਫਟੀ ਵਾਸਤੇ ਇੱਕ ਹੈਂਡ ਗਲਵਜ਼ ਪੈ ਗਏ ਹੱਥ ਦੇ ਉੱਤੇ। ਕਈ ਮੇਰੇ ਵੀਰ ਸੱਪ ਫੜਦੇ ਗਲਵਜ਼ ਨਹੀਂ ਵਰਤਦੇ, ਪਰ ਵਰਤਣੇ ਚਾਹੀਦੇ ਆ ਭਾਜੀ।
ਐਡੇ ਬੰਦੇ ਫੁੱਦੂ, ਐਡੇ ਬੰਦੇ ਫੁੱਦੂ ਵੀ ਮੈਂ ਦੱਸ ਹੀ ਨਹੀਂ ਸਕਦਾ। ਫੇਰ ਮੈਨੂੰ ਕਹਿੰਦੇ, ਮੈਨੂੰ ਵੀਡੀਓ ਦੇ ਵਿੱਚ ਏਦਾਂ ਕਹਿੰਦੇ ਆ। ਉਹ ਵੀ ਕਿਹਾ ਕਰੂਗਾ। ਉਹ ਜਾਣ ਕੇ ਏਦਾਂ ਕਰਦੇ ਜੇ ਕਿਸੇ ਦੇ ਸੱਟ ਲਵਾਓਗੇ, ਕਿਸੇ ਦੇ ਡਿੱਗੋਗੇ। ਓਏ ਉਹੀ ਗੱਲ ਹੈ ਨਾ, ਜਾਣ ਕੇ ਮਜ਼ਾਕ ਦੇ, ਇਹ ਚੀਜ਼ਾਂ ਦਾ ਮਜ਼ਾਕ, ਇਹ ਚੀਜ਼ਾਂ ਦਾ ਮਜ਼ਾਕ ਨਹੀਂ। ਚਲੋ ਕੈਮਰਾਮੈਨ ਸਾਹਿਬ, ਧਿਆਨ ਨਾਲ ਪਿੱਛੇ ਵੇਖ ਕੇ ਕੈਮਰਾਮੈਨ ਸਾਹਿਬ। ਦੋਸਤੋ, ਇਹ ਸੱਪ ਪੱਟੀ ਗਊਸ਼ਾਲਾ ਤੋਂ ਫੜਿਆ ਸੀ, ਜਿੱਦਾਂ ਕਿ ਦੇਖ ਰਹੇ ਜੇ। ਇਹ ਸੱਪ ਨੂੰ ਕਹਿੰਦੇ ਆ ਸਪੈਕਟੀਕਲ ਕੋਬਰਾ। ਇਹ ਸੱਪ ਤੇ ਕੋਈ ਦੇਸੀ ਦਵਾਈ ਕਾਟ ਨਹੀਂ ਕਰਨੀ। ਉਹ ਕਾਲੇ ਨੂੰ ਹੱਥ ਨਾ ਲਾ, ਸਿਰਫ ਔਰ ਸਿਰਫ ਇੰਜੈਕਸ਼ਨ ਕਾਟ ਕਰਨੇ ਜੇ, ਉਹ ਵੀ ਸਮਾਂ ਰਹਿੰਦਿਆਂ ਜੇ ਲੱਗ ਗਏ ਤੇ। ਕਦੀ ਵੀ ਸੱਪ ਫੜਨ ਦੀ ਆਪ ਕੋਸ਼ਿਸ਼ ਜ਼ਿੰਦਗੀ ਦੇ ਵਿੱਚ ਨਹੀਂ ਕਰਨੀ। ਲੋਕ ਮੈਨੂੰ ਕਹਿੰਦੇ ਆ, "ਭਾਜੀ, ਤੁਸੀਂ ਬੜੇ ਸੱਪ ਫੜਦੇ ਜੇ, ਬੜੀਆਂ ਵੀਡੀਓ ਪਾਉਂਦੇ ਜੇ, ਪਰ ਤੁਹਾਡਾ ਚੈਨਲ ਗਲੋ ਨਹੀਂ ਕਰਦਾ।" ਅਸਲ ਦੇ ਵਿੱਚ ਪਤਾ ਗੱਲ ਕੀ ਆ, ਮੈਂ ਜਦੋਂ ਜਾਵਾਂ, ਮੈਂ ਜਿਹੜਾ ਵੀਰ ਘਰ ਵਾਲਾ ਹੁੰਦਾ, ਮੈਂ ਉਹਨੂੰ ਹੀ ਫੋਨ ਫੜਾ ਦਿੰਦਾ, ਉਹਦੇ ਕੋਲ ਪੋਚ ਨਹੀਂ ਵਧੀਆ ਲਏ ਜਾਂਦੇ। ਮੈਨੂੰ ਵੀ ਪੈਸੇ ਸੋਸ਼ਲ ਮੀਡੀਆ ਤੇ ਆਉਣੇ ਜੇ ਮੇਰੇ ਕੋਲ ਨੂਰ ਦੇ ਡੈਡੀ ਵਰਗਾ ਕੈਮਰਾਮੈਨ ਹੁੰਦਾ। ਨੂਰ ਦਾ ਪਤਾ, ਉਹ ਵੀਡੀਓ ਪਾਉਂਦੇ ਹੁੰਦੇ, ਸੋਸ਼ਲ ਮੀਡੀਆ ਤੇ ਬਲੌਗ ਪਾਉਂਦੇ ਹੁੰਦੇ ਆ, ਉਹਨਾਂ ਨੂੰ ਬੜੀਆਂ ਗਾਲਾਂ ਪੈਂਦੀਆਂ ਵਾ। ਜੇ ਮੇਰੇ ਕੋਲ ਵੀ ਦੋਸਤੋ ਨੂਰ ਦੇ ਡੈਡੀ ਵਰਗਾ ਕੈਮਰਾਮੈਨ ਹੁੰਦਾ, ਉਹ ਸੱਪ ਦਾ ਅੱਗੋਂ, ਪਿੱਛੋਂ, ਉੱਤੋਂ, ਥੱਲਿਓਂ, ਖੱਬੇ, ਸੱਜੇ ਉਹਦੇ ਪੋਚ ਬਣਾਉਂਦਾ ਤੇ ਮੈਨੂੰ ਵੀ ਨੈਟ ਤੋਂ ਪੈਸੇ ਆਉਣੇ ਸੀ। ਪਰ ਦੋਸਤੋ, ਅਸੀਂ ਤੇ ਟੈਲੈਂਟ ਵਾਲੀਆਂ ਚੀਜ਼ਾਂ ਹੀ ਵਿਖਾਉਂਦੇ ਜੇ। 40 ਕੁ ਮਿੰਟ ਦਾ ਭਾਜੀ ਟਾਈਮ ਜੇ ਸੱਪ ਤੇ। ਕੋਈ ਦੇਸੀ ਦਵਾਈ, ਕੋਈ ਮਣਕਾ, ਕੋਈ ਨਾਜ਼ਾ 200, ਕਿਸੇ ਵੀ ਚੀਜ਼ ਨੇ ਕਾਟ ਨਹੀਂ ਜੇ ਕਰਨੀ। ਜਿੱਦਾਂ ਕਿ ਤੁਹਾਨੂੰ ਫਰੰਟ ਦਿਖਾ ਰਿਹਾ ਹੁਣ ਸੱਪ ਦਾ, ਇਹ ਪੱਟੀ ਗਊਸ਼ਾਲਾ ਚੋਂ ਸੱਪ ਫੜਿਆ ਸੀ ਤੇ ਇਹ ਆਪਣੇ ਵੱਲੋਂ ਫ੍ਰੀ ਸੇਵਾ ਭਾਈ ਤੁਹਾਡੀ। ਜਿੰਨੇ ਚਿਰ ਸਾਡੀ ਜ਼ਿੰਦਗੀ ਆ, ਅਸੀਂ ਗਊਸ਼ਾਲਾ 'ਚ ਸੱਪ ਫੜਦੇ, ਨਾ ਪੈਸੇ ਲੈਂਦੇ ਆ, ਨਾ ਤੇਲ ਖਰਚਾ ਲੈਂਦੇ ਆ ਤੇ ਨਾ ਹੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਕਦੀ ਵੰਗਾਰ ਪਾਈ ਆ। ਤੇ ਦੋਸਤੋ, ਕੰਮ ਤਾੜ ਫਾੜ ਹੀ ਆ, ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਹੁਣ ਇਹਦਾ ਦਿਖਾਉਂਦੇ ਆ ਤੁਹਾਨੂੰ ਫਰੰਟ। ਕਿਸੇ ਦਾ ਟਾਈਫਾਇਡ ਨਾ ਠੀਕ ਹੁੰਦਾ ਏ, ਉਹ ਚੀਜ਼ਾਂ ਦੀ ਦਵਾਈ ਦੇਈਦੀ ਆ। ਕਿਸੇ ਨੂੰ ਯੂਰਿਕ ਐਸਿਡ ਆ, ਕਿਸੇ ਨੂੰ ਪੀਲੀਆ ਵਾ, ਖਾਸ ਕਰਕੇ ਕਿਸੇ ਨੂੰ ਪੁਰਾਣੇ ਤੋਂ ਪੁਰਾਣਾ ਦਮੂਈ ਦਾ ਜ਼ਖਮ ਆ, ਤੇ ਇਹ ਚੀਜ਼ਾਂ ਦੀ ਜਿਹੜੀ ਆ ਦਵਾਈ ਦੇ ਨਾਲ ਇਹ ਚੀਜ਼ਾਂ ਨੂੰ ਠੀਕ ਕੀਤਾ ਜਾਂਦਾ ਵਾ। ਤੇ ਬਾਕੀ ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ, ਤੇ ਛੋਟੇ ਸ਼ਾਟ ਵੇਖਣ ਲਈ ਪੰਜਾਬੀ ਸੱਪਾਂ ਵਾਲਾ ਤੇ ਫੁੱਲ ਵੀਡੀਓ ਵੇਖਣ ਲਈ snake ਮੈਨ ਪੱਟੀ, snake ਮੈਨ ਪੱਟੀ ਦੇ ਨਾਮ ਤੇ ਚੈਨਲ ਆ। ਇਹਦੀ ਫੁੱਲ ਵੀਡੀਓ YouTube ਦੇ ਉੱਤੇ ਪਈ ਹੋਊਗੀ, snake ਮੈਨ ਪੱਟੀ ਭਰੋਗੇ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ, ਕਿੱਥੋਂ ਵੀਡੀਓ ਦੇਖਦੇ ਜੇ ਤੇ ਕਿੱਦਾਂ ਦਾ ਸਾਡਾ ਕੰਮ ਲੱਗਦਾ। ਜੈ ਮਹਾਦੇਵ। ਹੈਪੀ, ਇਹ ਤੇਰੇ ਵੱਲ ਬੜੇ ਗੌਰ ਨਾਲ ਵੇਖਣ ਡਏ, ਕੀ ਗੱਲ ਵਾ?
ਗੌਰ ਨਾਲ ਵੇਖਣਾ ਹੀ ਆ ਜੇ ਬਚਾਉਣੇ ਆਪਾਂ ਤੇ।
ਇਹ ਮੇਰੀ ਗੱਲ ਸੁਣੋ ਮਹਾਰਾਜ, ਇਹ ਇੱਕੋ ਮਿੰਟ, ਇਹ ਇਹੋ ਹੀ ਬੰਦਾ ਜੇ, ਚੰਗੀ ਤਰ੍ਹਾਂ ਪਛਾਣ ਲਓ ਆ ਜਿਹੜਾ ਮੇਰੇ ਮਗਰ ਖਲੋਤਾ।
ਅਰੇ ਜਾਂਦੇ ਤਾਂ
ਜਦੋਂ ਤੁਸੀਂ ਗਊਸ਼ਾਲਾ ਆਉਂਦੇ ਜੇ, ਕਿਤੇ ਵੀ ਆਉਂਦੇ ਜੇ ਨਾ, ਇਹੋ ਹੀ ਬੰਦਾ ਫੋਨ ਕਰਦਾ ਮੈਨੂੰ।
ਫੋਨ ਕਰਦਾ ਬਚਾਉਂਦਾ ਏ।
ਇਹਨੂੰ ਧਿਆਨ ਨਾਲ ਪਛਾਣ ਲਓ, ਇਹੋ ਹੀ ਫੜਾਉਂਦਾ ਇਹ ਤੁਹਾਨੂੰ ਮੇਰੇ ਕੋਲੋਂ।
ਬਚਾਅ ਤੁਹਾਡਾ ਕਰਦਾ ਵਾ, ਕਹੇ ਇਹ ਗੱਲ।
ਬਚਾ ਤੁਹਾਡਾ ਕਰਦਾ, ਨਹੀਂ ਤੇ ਨਿਗਾਹ ਦੇਣਾ ਤੁਹਾਨੂੰ ਕਈਆਂ ਨੂੰ।
ਇਹੋ ਹੀ ਬੰਦਾ ਫੋਨ ਕਰਦਾ ਵਾ ਹਨੇਰੇ ਸਵੇਰੇ। ਹੈਪੀ ਸਰਵਿਸ ਕਿੱਦਾਂ ਦੀ ਲੱਗਦੀ ਆ?
ਮੈਂ ਨਾ ਬਹੁਤ ਘੈਂਟ ਤੁਹਾਡੇ
ਤੇ ਦੋਸਤੋ, ਨੰਬਰ ਹੈ 95 92 99 63 ਤੇ 35। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ। ਮਾੜੇ ਮੋਟੇ ਵੀਡੀਓ 'ਚ ਫਨ ਸ਼ਨ ਹੋਣੇ ਨਹੀਂ ਜ਼ਰੂਰੀ ਆ, ਕੱਲੇ ਸੱਪਾਂ ਦੀਆਂ ਗੱਲਾਂ ਸੁਣਦੇ ਲੋਕ ਬੋਰ ਹੋ ਜਾਂਦੇ ਆ। ਬਾਕੀ ਸੋਸ਼ਲ ਮੀਡੀਆ ਤੇ ਸਾਡੇ ਵਰਗੇ ਬੰਦਿਆਂ ਨੂੰ ਵੀ ਸਪੋਰਟ ਕਰਿਆ ਕਰੋ ਜਿਹੜੇ ਟੈਲੈਂਟ ਵਿਖਾਉਂਦੇ ਆ। ਤੁਸੀਂ ਗੁਰੂ ਸੋਸ਼ਲ ਮੀਡੀਆ ਤੇ ਸਪੋਰਟ ਹੀ ਟੁਕੜ ਪੋਚਿਆਂ ਦੀ ਕਰਦੇ ਆ। ਅੱਧਿਓਂ ਜ਼ਿਆਦਾ ਲੋਕ ਕਿੱਦਾਂ ਦਾ ਟੈਲੈਂਟ ਵਿਖਾਉਂਦੇ ਜਿਹੜਾ ਆਪਾਂ ਪਰਿਵਾਰ 'ਚ ਬਹਿ ਕੇ ਨਹੀਂ ਵੇਖ ਸਕਦੇ।
ਗੰਦ ਹੀ ਕਹਿੰਦੇ ਇੱਥੇ ਗੰਦ ਬਹੁਤ ਸ਼ੋਅ ਹੁੰਦਾ ਏ।
ਤੇ ਬਾਕੀ ਬਈ ਗੱਲ ਇਹ ਹੈ ਨਾ ਫਿਰ ਆਹ ਤਾਂ ਹੁਣ ਤੁਸੀਂ ਵੇਖ ਲਓ ਵੀ ਮੌਤ ਹੀ ਫੜੀ ਹੱਥਾਂ 'ਚ। ਦੋਸਤੋ, ਜਿੱਦਾਂ ਹੁਣ ਸੱਪ ਡੱਬੇ 'ਚ ਪਾਉਣ ਲੱਗੇ ਆ ਤੇ ਡੱਬੇ 'ਚ ਪਾਉਣ ਦਾ ਵੀ ਇੱਕ ਆਪਣਾ ਹੀ ਸਟਾਈਲ ਆ। ਲੱਗਦਾ ਨਹੀਂ ਵੀ ਇਹ ਡੱਬੇ 'ਚ ਸੌਖਾ ਪਊਗਾ, ਕਿਉਂਕਿ ਇਹਨੇ ਪੂੰਛ ਨਹੀਂ ਫੜਨ ਦੇਣੀ।
ਆ ਗਿਆ। ਚੱਲ ਯਾਰ।
ਜੈ ਮਹਾਦੇਵ, ਜੈ ਮਹਾਦੇਵ।
ਮਹਾਦੇਵ, ਚਲਾਓ ਚੱਲੀਏ।